T twenty world cup ਵਿਚਾਲੇ ਕ੍ਰਿਕਟਰ ਨੇ ਛੱਡੀ ਕਪਤਾਨੀ, ਜਾਣੋ ਕਿਸ ਗੱਲ ਨੂੰ ਲੈ ਕੇ ਮੱਚਿਆ ਬਵਾਲ। ਹੈਲੋ ਦੋਸਤੋ, ਨਮਸਕਾਰ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। I C C T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੌਰਾਨ ਪਾਕਿਸਤਾਨੀ ਟੀਮ ਵਿੱਚ ਹਲਚਲ ਮਚ ਗਈ ਹੈ। ਦਰਅਸਲ ਐਤਵਾਰ ਨੌਂ ਜੂਨ ਨੂੰ ਟੀਮ ਇੰਡੀਆ ਤੋਂ ਜਦੋਂ ਮਿਲੀ ਹਾਰ ਤੋਂ ਬਾਅਦ ਬਾਬਰ ਆਜ਼ਮ ਦੀ ਅਗਵਾਈ ਵਾਲੀ ਟੀਮ ਇਸ ਟੀਮ ਨੂੰ ਕਾਫੀ ਆਲੋਚਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟੀਮ ਦੇ ਸਾਬਕਾ ਦਿੱਗਜ ਕ੍ਰਿਕਟ ਖਿਡਾਰੀਆਂ ਦੇ ਇਰਾਦਿਆਂ ਤੋਂ ਲੈ ਕੇ ਉਹਨਾਂ ਦੀ ਫਿਟਨੈਸ ਅਤੇ ਹੁਨਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਹਨ। ਕਈਆਂ ਨੇ ਤਾਂ ਬਾਬਰ ਆਜ਼ਮ ਨੂੰ ਕਪਤਾਨੀ ਛੱਡਣ ਦਾ ਵੀ ਕਿਹਾ। ਇਹ ਸੂਚੀ 'ਚ ਸਾਬਕਾ ਪਾਕਿਸਤਾਨ ਆਲਰਾਊਂਡਰ ਸ਼ੋਏਬ ਮਲਿਕ ਦਾ ਵੀ ਨਾਂ ਸ਼ਾਮਿਲ ਹੈ। ਉਹਨਾਂ ਨੇ ਆਪਣੇ ਤਾਜ਼ਾ ਬਿਆਨ ਨਾਲ ਸੋਸ਼ਲ ਮੀਡੀਆ ਤੇ ਸਨਸਨੀ ਮਚਾ ਦਿੱਤੀ ਹੈ। ਬਾਬਰ ਆਜ਼ਮ ਦੀ ਕਪਤਾਨੀ ਵਾਲੀ ਪਾਕਿਸਤਾਨੀ ਟੀਮ ਇਸ ਵਿਸ਼ਵ ਕੱਪ ਵਿੱਚ ਅਜੇ ਤੱਕ ਆਪਣਾ ਖਾਤਾ ਖੋਲ੍ਹ ਨਹੀਂ ਸਕੀ। ਦਰਅਸਲ ਹੁਣ ਤੱਕ ਇਹ ਟੀਮ ਕੁੱਲ ਦੋ ਮੈਚ ਖੇਡ ਚੁੱਕੀ ਹੈ। ਅਮਰੀਕਾ ਦੇ ਪਹਿਲੇ ਮੈਚ ਉਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਦੂਜੇ ਮੈਚ ਵਿੱਚ ਭਾਰਤੀ ਟੀਮ ਨੇ ਇਸ ਟੀਮ ਨੂੰ ਬੁਰੀ ਤਰ੍ਹਾਂ ਹਰਾਇਆ। ਇਸ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕਾਂ ਅਤੇ ਸਾਬਕਾ ਦਿੱਗਜ ਕ੍ਰਿਕਟਰਾਂ ਨੇ ਬਾਬਰ ਆਜ਼ਮ ਅਤੇ ਪਾਕਿਸਤਾਨ ਟੀਮ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਕੱਲ੍ਹ ਇੱਕ ਪ੍ਰੋਗਰਾਮ ਦੌਰਾਨ ਸ਼ੋਏਬ ਮਲਿਕ ਨੇ ਬਾਬਰ ਆਜ਼ਮ ਨੂੰ ਕਪਤਾਨੀ ਛੱਡਣ ਲਈ ਵੀ ਕਿਹਾ। ਦਰਅਸਲ ਉਹਨਾਂ ਗੱਲਬਾਤ ਦੌਰਾਨ ਕਿਹਾ ਕਿ ਮੈਨੂੰ ਪਤਾ ਨਹੀਂ ਕਿ ਬਾਬਰ ਨੂੰ ਕਪਤਾਨ ਦੇ ਅਹੁਦੇ ਤੇ ਬਣੇ ਰਹਿਣ ਲਈ ਕਿਸ ਨੇ ਕਿਹਾ ਹੈ। ਮੈਂ ਲੰਬੇ ਸਮੇਂ ਤੋਂ ਇਹ ਕਹਿ ਰਿਹਾ ਕਿ ਉਸ ਨੂੰ ਬਿਲਕੁਲ ਵੀ ਕਪਤਾਨੀ ਨਹੀਂ ਕਰਨੀ ਚਾਹੀਦੀ। ਦੇਖੋ, ਤੁਸੀਂ ਕਲਾਸ ਦੇ ਖਿਡਾਰੀ ਹੋ। ਤੁਹਾਡੀ ਕਲਾਸ ਉਦੋਂ ਹੀ ਬਾਹਰ ਆਵੇਗੀ ਜਦੋਂ ਤੁਹਾਡੇ ਕੋਲ ਵਾਧੂ ਜ਼ਿੰਮੇਵਾਰੀਆਂ ਨਹੀਂ ਹਨ। ਬਿਹਤਰ ਹੋਵੇਗਾ ਜੇਕਰ ਤੁਸੀਂ ਕਪਤਾਨੀ ਤੋਂ ਦੂਰ ਰਹੋ। ਹਾਲ ਹੀ 'ਚ ਪਾਕਿਸਤਾਨ ਬੱਲੇਬਾਜ਼ ਬਾਬਰ ਆਜ਼ਮ ਟੀ ਟਵੰਟੀ ਕ੍ਰਿਕਟ 'ਚ ਸਭ ਤੋਂ ਜ਼ਿਆਦਾ ਦੌੜਾਂ ਬਣਾਉਣ ਵਾਲੇ ਬੱਲੇਬਾਜ਼ ਬਣ ਗਏ ਹਨ। ਉਸ ਨੇ ਵਿਰਾਟ ਕੋਹਲੀ ਨੂੰ ਪਿੱਛੇ ਛੱਡ ਕੇ ਇਹ ਮੁਕਾਮ ਹਾਸਲ ਕੀਤਾ ਹੈ। ਹਾਲਾਂਕਿ ਉਸ ਦੀ ਸਟ੍ਰਾਈਕ ਰੇਟ ਨੂੰ ਲੈ ਕੇ ਕ੍ਰਿਕਟ ਜਗਤ 'ਚ ਕਈ ਸਵਾਲ ਖੜ੍ਹੇ ਹੋ ਰਹੇ ਹਨ। ਬਾਬਰ ਨੇ ਟੀ ਟਵੰਟੀ ਕ੍ਰਿਕਟ 'ਚ ਇੱਕ ਸੌ ਇੱਕੀ ਮੈਚਾਂ 'ਚ ਚਾਲੀ ਪੁਆਇੰਟ ਅੱਸੀ ਦੀ ਔਸਤ ਨਾਲ ਚਾਰ ਹਜ਼ਾਰ ਅੱਸੀ ਦੌੜਾਂ ਬਣਾਈਆਂ ਹਨ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਸਟ੍ਰਾਈਕ ਰੇਟ ਸਿਰਫ ਇੱਕ ਸੌ ਉਨੱਤੀ ਪੁਆਇੰਟ ਸਤੱਤਰ ਰਿਹਾ ਹੈ। ਇਸ ਤੋਂ ਬਾਅਦ ਵੀ ਸ਼ੋਏਬ ਮਲਿਕ ਨੇ ਬਾਬਰ ਨੂੰ ਕਾਰਨਰ ਕਰਨ ਤੋਂ ਪਿੱਛੇ ਨਹੀਂ ਹਟੇ। ਅਸਲ ਵਿੱਚ ਉਸਨੇ ਕਿਹਾ, ਬਾਬਰ ਦੇ ਸਟ੍ਰਾਈਕ ਰੇਟ ਦੀ ਗੱਲ ਅਕਸਰ ਹੁੰਦੀ ਰਹਿੰਦੀ ਹੈ। ਹਾਲਾਂਕਿ ਭਾਰਤ ਖਿਲਾਫ ਟੀਚਾ ਵੱਡਾ ਨਹੀਂ ਸੀ। ਉਸ ਨੂੰ ਸਿਰਫ ਵਿਕਟ ਤੇ ਬਣੇ ਰਹਿਣ ਅਤੇ ਅੰਤ ਤੱਕ ਬੱਲੇਬਾਜ਼ੀ ਕਰਨ ਦੀ ਲੋੜ ਸੀ। ਪਰ ਉਸ ਮੈਚ ਵਿੱਚ ਉਸ ਨੇ ਆਪਣੇ ਸਟ੍ਰਾਈਕ ਰੇਟ ਵਿੱਚ ਸੁਧਾਰ ਕੀਤਾ। ਤਾਂ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਅਪਡੇਟ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਐਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ S R alert ਤੇ।